ਜਿਹੜਾ ਇਹ ਬੰਦੇ ਦੀ ਜ਼ਿੰਦਗੀ 'ਚ ਬੜਾ ਅਹਿਮਿਤ ਰੱਖਦਾ ਸੂਬਿਆਂ ਦੇ ਲਈ ਬੜੀ ਅਹਿਮਿਤ ਰੱਖਦਾ ਤੇ ਖਾਸ ਤੌਰ ਤੇ ਦੇਸ਼ ਦੇ ਲਈ ਬੜੀ ਅਹਿਮਿਤ ਰੱਖਦਾ ਤੀਸਰੀ ਵਾਰ ਤੁਮੀ ਗਈ ਭਾਜਪਾ ਦੀ ਜਿਹੜੀ ਸਰਕਾਰ ਆ ਉਸ ਉਹਨਾਂ ਦਾ ਬਜਟ ਆਇਆ ਜਿਸ ਤੋਂ ਬੜੀਆਂ ਵੱਡੀਆਂ ਆਸਾਂ ਸੀ ਬੜੇ ਵੱਡੇ ਇਹ ਦੰਗ ਜੇ ਮਾਰੇ ਗਏ ਚੋਣਾਂ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਆਗੂ ਪੰਜਾਬ ਦੇ ਵਿੱਚੋਂ ਜਿਹੜੇ ਨਵੇਂ ਦਾਖਲ ਹੋਏ ਭਾਜਪਾਈ ਬੜੇ ਬੜੇ ਉਹਨਾਂ ਨੇ ਦਾਅਵੇ ਕੀਤੇ ਇਹ ਅੱਜ ਜਦੋਂ ਸਾਡੇ ਸਰਕਾਰ ਜੋ ਮੰਤਰੀ ਸੀ타ਰਾਮਨ ਜੀ ਨੇ ਜਿਹੜਾ ਬਜਟ ਪੇਸ਼ ਕੀਤਾ ਤੇ ਉਸ ਬਜਟ ਦੇ ਵਿੱਚ ਦੇਣਾ ਲੈਣਾ ਤਾਂ ਕੋਈ ਦੂਰ ਦੀ ਗੱਲ ਪੰਜਾਬ ਦਾ ਨਾਂ ਵੀ ਲੈਣ ਦੇ ਵਿੱਚ ਸ਼ਾਇਦ ਕੋਈ ਤਰਤ ਤਰ ਨਹੀਂ ਸਮਝ ਆਇਆ ਬੜਾ ਸੋਸ ਹੋਇਆ ਇਸ ਗੱਲ ਦਾ ਕਿਉਂਕਿ ਜਿਹੜਾ ਬਾਕੀ ਦੇਸ਼ ਦੇ ਵੱਖ-ਵੱਖ ਸੂਬਿਆਂ ਨਾਲ ਦੇ ਨਾਲ بڑے بڑے ਮੋਟੇ ਕਾਫੇ ਦਿੱਤੇ ਗਏ ਇਹ ਪੰਜਾਬ ਜਿਹੜਾ ਕਿ ਵਿਸ਼ੇਸ਼ ਕਰਕੇ ਅਸੀਂ ਸਮਝ ਲਈਏ ਨਹੀਂ ਸਿੱਖ ਅਬਾਦੀ ਆ ਤੇ ਸਿੱਖਾਂ ਦਾ ਵੱਡਾ ਰੋਲ ਦੇਖਦੀ ਜਿਆਦੀ ਵਿੱਚ ਰਿਹਾ ਤੇ ਬਾਰਡਰ ਸਟੇਟ ਆ ਤੇ ਇਹਨੂੰ ਕਿਸੇ ਵੀ ਤਰ੍ਹਾਂ ਗੌੜਿਆ ਨਹੀਂ ਗਿਆ ਭਾਵੇਂ ਇਹਦੇ ਵਿੱਚ ਅਸੀਂ ਕਹਿ ਲਈਏ ਕਿ ਜਿਹੜੀ ਭਾਜਪਾ ਦੀ ਅੰਦਰਲੀ ਉਹਦੀ ਨਫਰਤ ਪੰਜਾਬ ਪ੍ਰਤੀ ਅਤੇ ਜਿਹੜੇ ਭਾਜਪਾ ਵਿੱਚ ਬੈਠੇ ਪੰਜਾਬੀ ਆ ਉਹਨਾਂ ਦੀ ਅਸਫਲਤਾ ਤੇ ਤੀਜੀ ਜਿਹੜੀ ਆ ਪੰਜਾਬ ਸਰਕਾਰ ਦੀ ਨਿਯਲਾਇਤੀ ਇਸ ਨੂੰ ਦੇਖਿਆ ਜਾਵੇਗਾ ਮੈਂ ਬਿਠਾ ਕਿਤੇ ਗੱਲ ਕਰ ਰਿਹਾ ਸੀ ਤੇ ਬੜੇ ਕਿਸਿਆਣੇ ਕੋਸ਼ ਨੇ ਇੱਕ ਗੱਲ ਕੀਤੀ ਕਹਿੰਦੇ ਵੀ ਇਹ ਜਿਹੜਾ ਬਜਟ ਆ ਇਹ ਦੇਸ਼ ਬਚਾਉਣ ਵਾਲਾ ਬਜਟ ਨਹੀਂ ਹੈ ਇਹ ਤਾਂ ਮੋਦੀ ਸਰਕਾਰ ਬਚਾਉਣ ਵਾਲਾ ਬਜਟ ਹੈ ਵਾਕਿਆ ਹੀ ਉਸ ਦੀ ਗੱਲ ਜਿਹੜੀ ਹੈ ਉਸ ਦੇ ਵਿੱਚ ਕਾफी दम ਸੀ ਮੈਂ ਉਸ ਨੂੰ ਜਦੋਂ ਪਰਚੋਰ ਵਿੱਚ ਗਿਆ ਇਹ ਦੋ ਸਟੇਟਾਂ ਨੇ ਦੇ ਫੌੜੀਆਂ ਦੇ ਉੱਤੇ ਜਿਹੜੀ ਭਾਜਪਾ ਦੀ ਮੌਜੂਦਾ ਸਰਕਾਰ ਜਿਹੜੀ ਖੜੀ ਹੈ ਜਿਹਦੇ ਵਿੱਚ ਬਿਹਾਰ ਤੇ ਆਂਧਰ ਪ੍ਰਦੇਸ਼ ਉਸ ਦੇ ਕਰਕੇ ਉਹਨਾਂ ਨੂੰ ਵੱਡੇ ਗੱਫੇ ਦਿੱਤੇ ਗਏ ਜਿਹੜਾ ਬਿਹਾਰ ਹੈ ਉਸ ਨੂੰ 47000 ਕਰੋੜ ਰੁਪਏ ਦੇ ਹਿਸਾਬ ਨਾਲ ਦਿੱਤੇ ਗਏ ਇਸੇ ਤਰ੍ਹਾਂ ਆਂਧਰਾ ਪ੍ਰਦੇਸ਼ ਨੂੰ ਵੀ ਵੱਡਾ ਜਿਹੜਾ ਉਹਦੀ ਸਹਾਇਤਾ ਕੀਤੀ ਗਈ ਇਹ ਸੇ ਵਿਚਾਰ ਕਰ ਰਹੀ ਸੀ ਮੈਂ ਪਹਿਲਾਂ ਗੱਲ ਚੱਲੀ ਹੈ ਕਿ ਇਹ ਬਜਟ ਦੇਸ਼ ਬਚਾਉਣ ਲਈ ਨਹੀਂ ਸੀਗਾ ਇਹ ਬਜਟ ਮੋਦੀ ਦੀ ਸਰਕਾਰ ਬਚਾਉਣ ਲਈ ਸੀ ਕਿਉਂਕਿ ਦੋਹਾਂ ਹੋ ਗਿਆ ਇਹ ਸਾਰੇ ਅੱਜ ਮੋਦੀ ਦੀ ਸਰਕਾਰ ਟਿਕੀ ਹੋਈ ਆ ਜਿਹਦੇ ਚੱਕ ਬਿਹਾਰ ਤੇ ਇੱਕ ਆਂਧਰਾ ਪ੍ਰਦੇਸ਼ ਆ ਨਦੀਸ਼ ਕੁਮਾਰ ਤੇ ਜਦਵਾ ਬਾਬੂ ਮੈਦੂ ਹੁਣ ਇਥੇ ਇਹ ਗੱਲ ਕਰ ਰਹੇ ਸੀ ਕਿ ਦੇਸ਼ ਬਚਾਉਣ ਵਾਲਿਆਂ ਦੀ ਗੱਲ ਦਾ लेखा जोखा ਕੀਤਾ ਜਾਵੇ ਕਿ ਇਹ ਜਿਹੜੇ ਬਜਟ ਹੁੰਦੇ ਆ ਦੇਸ਼ ਨੂੰ ਬਚਾਉਂਦੇ ਆ ਜਾਂ ਕੁਝ ਇੱਕ ਵਿਅਕਤੀ ਨੂੰ ਬਚਾਉਂਦੇ ਆ ਸੋ ਇਹ लेखा जोखा ਕੀਤਾ ਗਿਆ ਜਦੋਂ ਕਿ ਦੇਸ਼ ਦੀ ਇਜਾਦੀ ਲਈ ਸਿੱਖਾਂ ਨੇ ਪੰਜਾਬੀਆਂ ਨੇ ਜਿਹੜੀਆਂ ਕੁਰਬਾਨੀਆਂ 90% ਤੋਂ ਉੱਪਰ ਕੀਤੀਆਂ ਉਹ ਦੁਨੀਆ ਦੇ ਇਤਿਹਾਸ ਦੇ ਵਿੱਚ ਦਰਜ ਹੈ ਉਸ ਤੋਂ ਬਾਅਦ ਇਹ ਦੇਸ਼ ਜਾਦ ਹੋਇਆ ਤਾਂ ਇਹਨੀਆਂ ਸਰਦਾਰਾਂ ਦੀ ਕੈਮੀ ਵਾਸਤੇ ਇਹਦਾ ਯੋਗਦਾਨ ਪਾਇਆ ਗਿਆ ਇਸ ਪੰਜਾਬ ਜਿਹੜਾ ਟੋਟਲ ਜਿਹੜੀਆਂ ਵਿਧਵਾਵਾਂ ਨੇ ਇਸ ਦੇਸ਼ ਦੇ ਅੰਦਰ ਉਹਨਾਂ ਦੀ ਗਿਣਤੀ 14667 ਹੈ ਤੇ ਜਿਹੜੇ ਜਿਹੜੀਆਂ ਪੰਜਾਬ ਦੀ ਗਿਣਤੀ ਆ ਜਿਹੜੀ ਉਹ 2132 ਆਉਦੀ ਆ ਜਿਹਦਾ ਵੇਖਾਂ ਜੁੱਖਾਂ ਲਈਏ ਕਿ ਆਂਧਰਾ ਪ੍ਰਦੇਸ਼ ਦੀ ਜਿਹੜੀ ਹੈ ਗਿਣਤੀ ਜੰਗੀ ਵਿਧਵਾਵਾਂ ਦੀ ਉਹਨਾਂ ਦੀ ਗਿਣਤੀ ਦਾ 10 ਗੁਣਾ ਪੰਜਾਬ ਦੀਆਂ ਵਿਧਵਾਵਾਂ ਨੇ ਤੇ ਬਿਹਾਰ ਦੇ ਵਿੱਚ ਜਿਹੜੀ ਗਿਣਤੀ ਆ 547 ਦੀ ਉਹਦਾ ਪੰਜਵਾਂ ਪੰਜਾਬ ਦਾ ਜਿਹੜੀਆਂ ਕੁਰਬਾਨੀਆਂ ਨੇ ਸੋ ਅੱਜ ਇਹ ਬਿਲਕੁਲ ਸਪਸ਼ਟ ਹੋ ਗਿਆ ਕਿ ਦੇਸ਼ ਵਿੱਚ ਆਉਣ ਵਾਲਿਆਂ ਲਈ ਇਹ ਜੜਾ ਬਚ ਨਹੀਂ ਹੈ ਕਿਉਂਕਿ ਪੰਜਾਬ ਦਾ ਤਾਂ ਨਾਂ ਵੀ ਇੱਥੇ ਜ਼ਿਕਰ ਹੋਇਆ ਸੋ ਅਸੀਂ ਵੱਡੇ ਇਹ ਗੱਲ ਕਰਨੀ ਚਾਹੁੰਦੇ ਆ ਕਿ ਇਸ ਪੰਜਾਬ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਇੱਕ ਕਿਨਾਂ 17 ਪੁਆਇੰਟ ਕੁਝ ਕਹਿੰਦੇ ਵੋਟਾਂ ਪਾਈਆਂ ਉਹਨਾਂ ਤੇ ਵੀ ਇੱਕ ਸਵਾਲ ਬੰਦਾ ਕਿ ਅੱਜ ਪੁੱਛਿਆ ਜਾਵੇ ਭਾਰਤੀ ਜਨਤਾ ਪਾਰਟੀ ਤੋਂ ਕਿਸੇ ਧਰਮ ਦੀ ਗੱਲ ਤਾਂ ਛੱਡੀਏ ਪਰ ਇਹ ਗੱਲ ਕਰਦਾ ਕਿ ਇਹ ਪੰਜਾਬ ਹੈ ਇਹ ਪੰਜਾਬ ਨਾਲ ਬਹੁਤ ਵੱਡਾ ਬਿਤਕਰਾ ਹੋਇਆ ਫਿਰ ਇਹ ਕਹਿੰਗੇ ਕਿ ਬੜੀ ਸ਼ਰਮਨਾਕ ਗੱਲ ਹੈ ਇਹ ਦੇਸ਼ ਬਚੇਗਾ ਕਿਵੇਂ ਜੇ ਦੇਸ਼ ਨੂੰ ਬਚਾਉਣ ਵਾਲਿਆਂ ਦਾ ਨਾਮ ਦਾ ਵੀ ਜ਼ਿਕਰ ਨਾ ਹੋਵੇ ਤੇ ਦੇਸ਼ ਤੇ ਰਾਜ ਕਰਨ ਵਾਲਿਆਂ ਦੇ ਲਈ ਖੁੱਲੇ ਜੱਫੇ ਦਿੱਤੇ ਜਾਣ ਇਸ ਨੂੰ ਕਿਹਾ ਜਾਵੇਗਾ ਕਿ ਪੰਜਾਬ ਨਾਲ ਵੱਡਾ ਬਿਤਕਰਾ ਜਿਸ ਤੇ ਬਹੁਤ ਬੜਾ ਅਫਸੋਸ ਹੈ ਅਸੀਂ ਆਸ ਕਰਾਂਗੇ ਕਿ ਭਾਰਤੀ ਜਨਤਾ ਪਾਰਟੀ ਦੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ